ਸਿੱਧੂ ਸਾਹਿਬ, ਚੋਣ ਪ੍ਰਚਾਰ ਦੇ ਵਿੱਚ ਮੌਜੂਦ ਹੋ, ਅੱਜ ਆਖਰੀ ਦਿਨ ਹੈ, ਤਾਂ ਕਿਵੇਂ ਵੇਖਦੇ ਹੋ ਵੀ ਤਰਨਤਾਰਨ ਦੇ ਲੋਕ ਆਮ ਆਦਮੀ ਪਾਰਟੀ ਨੂੰ ਕਿਸ ਤਰੀਕੇ ਦਾ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਨੇ?
ਇੱਕ ਗਾਣਾ ਬੜਾ ਮਸ਼ਹੂਰ ਹੈ ਨਾ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਉਹ ਐਲਾਨ ਬਸ ਹੁਣੇ ਹੀ 14 ਤਰੀਕ ਨੂੰ ਹੈ। ਜੇ ਅੱਜ ਲੋਕਾਂ ਦਾ ਬਸ ਚੱਲੇ, ਅੱਜ ਹੀ ਬਟਨ ਦੱਬ ਕੇ ਰਿਜ਼ਲਟ ਕੱਢ ਦੇਣ ਵੀ ਹਰਮੀਤ ਸਿੰਘ ਸੰਧੂ ਘੱਟੋ ਘੱਟ 20 ਤੋਂ 30 ਹਜ਼ਾਰ ਵੋਟ ਨਾਲ ਜਿੱਤ ਗਏ।
ਸੰਧੂ ਸਾਹਿਬ ਦੀ ਛਵੀ ਇੰਨੀ ਸਾਫ਼ ਹੈ ਇਸ ਇਲਾਕੇ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਕੰਮ ਬੋਲਦੇ ਨੇ?
ਜਦੋਂ ਆਪਾਂ ਖੇਤ ਦੇ ਵਿੱਚ ਬੀਜ ਸਿੱਟਦੇ ਹਾਂ ਨਾ, ਉਹ ਜਦੋਂ ਬੀਜ ਹਰਾ ਹੁੰਦਾ, ਉਸ ਤੋਂ ਕਿਸਾਨ ਜਿਹੜਾ ਹੁੰਦਾ ਉਹ ਅਨੁਮਾਨ ਲਾ ਲੈਂਦਾ ਵੀ ਇੰਨੀ ਫਸਲ ਹੋਊਗੀ ਮੇਰੀ। ਅਸੀਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਇੱਥੇ ਵਿਚਰ ਰਹੇ ਹਾਂ, ਤਾਂ ਉਹ ਇਹ ਜਿਹੜਾ ਬੀਜ ਬੂਝਿਆ ਸੀ ਉਹ ਬਾਹਰ ਆਇਆ ਵਾ, ਉਹਦੇ ਤੋਂ ਅਸੀਂ ਅਨੁਮਾਨ ਲਾ ਰਹੇ ਹਾਂ ਵੀ ਝਾੜ ਇੰਨਾ ਨਿਕਲੂਗਾ। ਬਾਕੀ ਹਰਮੀਤ ਸਿੰਘ ਸੰਧੂ ਦਾ ਤਜਰਬਾ ਤੇ 3 ਸਾਲ ਤਿੰਨ ਵਾਰੀ ਦੀ ਉਹਨਾਂ ਦੀ ਜਿਹੜੀ ਟਰਮ ਹੈ ਐਜ਼ ਏ ਐਮਐਲਏ, ਤੇ ਲੋਕਾਂ ਦੇ ਵਿੱਚ ਉਹਨਾਂ ਦਾ ਚੰਗੀ ਛਵੀ ਜਿਹੜੀ ਸਾਫ਼ ਹੈ ਤੇ ਉਹਨਾਂ ਨੇ ਕੰਮ ਵੀ ਬਹੁਤ ਕਰੇ ਨੇ। ਤੇ ਇੱਕ ਮੁਹੱਲੇ 'ਚ ਇਹ ਗਏ ਤਾਂ ਉਹ ਕਹਿੰਦੇ ਵੀ ਸਾਡਾ ਤਰਨਤਾਰਨ ਅਗਰ ਪਾਣੀ ਤੋਂ ਇਸ ਮਾਰ 'ਚੋਂ ਡੁੱਬਣੋਂ ਬਚਿਆ ਤਾਂ ਉਹਦਾ ਸਿਹਰਾ ਹਰਮੀਤ ਸਿੰਘ ਸੰਧੂ ਨੂੰ ਜਾਂਦਾ। ਤੇ ਅੱਜ ਸਾਡੇ ਕੋਲੇ ਪਰਮਾਤਮਾ ਨੇ ਮੌਕਾ ਦਿੱਤਾ ਵੀ ਉਹਦੇ ਉਸ ਅਹਿਸਾਨ ਦਾ ਮੁੱਲ ਮੋੜਨ ਦਾ, ਤੇ ਅਸੀਂ ਕਾਹਲੇ ਹਾਂ ਉਹ ਮੁੱਲ ਅਸੀਂ ਮੋੜੀਏ।